ਅਸੀਂ ਜਿਹੜੀ ਵੀ ਕਾਰਵਾਈ ਨੂੰ ਲੈ ਕੇ ਚੱਲ ਰਹੇ ਹਾਂ ਔਰ ਜਿਹੜਾ ਮੰਗ ਪੱਤਰ ਅੱਜ ਇਹਨਾਂ ਨੂੰ ਹੁਣ ਦਿੱਤਾ ਹੈ, ਇਹ ਮੰਗ ਪੱਤਰ ਸਾਡਾ ਲਗਭਗ ਨਵੰਬਰ ਦੇ ਮਹੀਨੇ ਦਾ ਜਿਹੜਾ ਵਾ ਮੁੱਖ ਮੰਤਰੀ ਦਫ਼ਤਰ ਦੇ ਵਿੱਚ ਰਿਸੀਵ ਹੋ ਚੁੱਕਾ ਹੈ ਔਰ ਉਹਦੀ ਜਿਹੜੀ ਵਾਪਸੀ ਸਾਨੂੰ ਮੇਲ ਹੈ ਉਹ ਵੀ ਆ ਚੁੱਕੀ ਹੈ। ਉਹਦੇ ਉੱਤੇ ਸਿਰਫ ਇੱਕ ਮੀਟਿੰਗ ਪੈਂਡਿੰਗ ਆ, ਉਹ ਕੁਛ ਕਾਰਨ ਰਹੇ ਆ ਮਤਲਬ ਜਿਹਦੇ ਕਰਕੇ ਮੀਟਿੰਗ ਅਜੇ ਨਹੀਂ ਹੋ ਸਕੀ। ਮੁੱਖ ਸਕੱਤਰ ਸਾਹਿਬ ਨਾਲ ਮੀਟਿੰਗ ਹੋਣੀ ਆ, ਜਿੱਥੋਂ ਜਿਹੜੇ ਉਹਨਾਂ ਨੇ ਅਗਾਂਹ ਅਗਲੇ ਜਿਹੜੇ ਇਸ ਸਾਡੇ ਮੰਗ ਪੱਤਰ ਦੀਆਂ ਮੰਗਾਂ ਨੇ ਉਹ ਪੂਰੀਆਂ ਕਰਨ ਵਾਸਤੇ ਤੇ ਉਹਨਾਂ ਨੇ ਅਗਾਂਹ ਆਰਡਰ ਜਿਹੜਾ ਵਾ ਸਰਕੂਲਰ ਸਾਰੇ ਮਹਿਕਮਿਆਂ ਨੂੰ ਕੱਢਣਾ। ਇਹਦੇ ਵਿੱਚ ਜਿਹੜੀ ਸਾਡੀ ਮੇਨ ਮੰਗ ਹੈ ਜੀ, ਪੰਜਾਬ ਸਰਕਾਰ ਕੋਲੋਂ ਅਸੀਂ ਇਹ ਮੰਗ ਕੀਤੀ ਹੈ ਵੀ ਇੱਕ ਤੇ 2006 ਦਾ ਪੈਕੇਜ ਸਾਡਾ ਜਿਹੜਾ ਪੈਂਡਿੰਗ ਪਿਆ ਕੇਂਦਰ ਸਰਕਾਰ ਕੋਲ, ਜਾਂ ਤੇ ਕੇਂਦਰ ਸਰਕਾਰ ਤੇ ਜ਼ੋਰ ਪਾ ਕੇ ਤੇ ਉਹ ਪੈਕੇਜ ਸਾਨੂੰ ਸਾਡੇ ਮੁੱਖ ਮੰਤਰੀ ਸਾਹਿਬ ਦਿਵਾਉਣ, ਨਹੀਂ ਤੇ ਆਪਣੇ ਕੋਲੋਂ ਦੇਣ। ਸਾਡੀ ਪਹਿਲੀ ਮੰਗ ਇਹ ਆ। ਦੂਜੇ ਨੰਬਰ ਤੇ ਸਾਡੇ ਪੁਲਿਸ ਦੇ ਜਿਹੜੇ ਸ਼ਹੀਦ ਲਗਭਗ 2046 ਪਰਿਵਾਰ ਪੰਜਾਬ ਦੇ ਵਿੱਚ ਉਹ ਆ ਜਿਹੜੇ ਡਿਊਟੀਆਂ ਦੇ ਦੌਰਾਨ ਜਿਹੜੇ ਸ਼ਹੀਦ ਹੋ ਗਏ ਸੀਗੇ, ਉਹਨਾਂ ਵਾਸਤੇ ਉਹਨਾਂ ਨੂੰ ਉਸ ਵੇਲੇ ਸਿਰਫ ਲੱਖ ਲੱਖ ਰੁਪਏ ਦੀ ਐਕਸ ਗ੍ਰੇਸ਼ੀਆ ਗ੍ਰਾਂਟ ਦਿੱਤੀ ਹੈ, ਜਦੋਂ ਕਿ ਅੱਜ ਦੀ ਤਰੀਕ ਦੇ ਵਿੱਚ 1-1 ਕਰੋੜ ਰੁਪਇਆ ਜਿਹੜਾ ਵਾ ਉਹ ਐਕਸ ਗ੍ਰੇਸ਼ੀਆ ਦਿੱਤੀ ਜਾਂਦੀ ਹੈ। ਤੇ ਉਹਨਾਂ ਵਾਸਤੇ ਸਾਡੀ ਮੰਗ ਇਹ ਆ ਵੀ ਪੁਰਾਣੇ ਕੇਸਾਂ 'ਚ ਹਰਿਆਣਾ ਸਰਕਾਰ ਜਿਹੜੀ ਹਰਿਆਣਾ ਸਰਕਾਰ ਦੇ ਚੁੱਕੀ ਹੈ ਪਹਿਲਾਂ ਤੋਂ, ਤੇ ਉਹ ਸਾਡੀ ਮੰਗ ਹੈ ਪੰਜਾਬ ਸਰਕਾਰ ਕੋਲੋਂ ਵੀ ਇਹਨਾਂ ਪੁਰਾਣੇ ਕੇਸਾਂ ਨੂੰ ਵੀ 10-10 ਲੱਖ ਰੁਪਇਆ ਜਿਹੜਾ ਵਾ ਉਹ ਦਿੱਤਾ ਜਾਵੇ। ਦੂਸਰੀ ਮੰਗ ਉਸ ਤੋਂ ਇਲਾਵਾ ਜਿਹੜੀ ਆ ਉਹ ਇਹ ਆ ਵੀ ਮਤਲਬ ਜਿਹੜੀ ਪੈਨਸ਼ਨ ਸਾਡੇ ਆਮ ਨਾਗਰਿਕ ਪਰਿਵਾਰਾਂ ਨੂੰ 6000 ਰੁਪਇਆ ਇਸ ਵੇਲੇ ਮਿਲ ਰਹੀ ਆ, ਉਹ ਵਧਾ ਕੇ ਜਿਹੜੀ ਆ 10,000 ਰੁਪਇਆ ਕੀਤੀ ਜਾਵੇ। ਇਸ ਤੋਂ ਇਲਾਵਾ ਤੀਸਰੀ ਮੰਗ ਸਾਡੀ ਇਹ ਹੈ ਕਿ 1985 ਤੋਂ ਇੱਕ ਪਾਲਿਸੀ ਬਣੀ ਹੈ ਕਿ ਇਹਨਾਂ ਲੋਕਾਂ ਨੂੰ ਪਲਾਟ ਜਾਂ ਫਲੈਟ ਦੇਣੇ ਸੀਗੇ, ਉਹਦੇ ਉੱਤੇ ਉਹ ਵਨ ਟਾਈਮ ਬੈਨੀਫਿਟ ਆ, ਵਨ ਟਾਈਮ ਬੈਨੀਫਿਟ ਆ। ਤੇ 32,514 ਕਾਰਡ ਜਿਹੜੇ ਆ, ਰੈੱਡ ਕਾਰਡ ਤੇ ਵਾਈਟ ਕਾਰਡ ਜਿਹੜੇ ਆ ਸਰਕਾਰ ਵੱਲੋਂ ਜਾਰੀ ਕੀਤੇ ਗਏ ਆ। ਤੇ ਹਾਰਡਲੀ ਅੱਜ ਅਗਰ ਸਰਵੇ ਕਰਾਇਆ ਜਾਵੇ ਤੇ 1000 ਫੈਮਿਲੀ ਹੋਏਗੀ ਜਿਹਨੂੰ ਉਹਦਾ ਬੈਨੀਫਿਟ।
ਮੰਗ ਪੱਤਰ ਦਿੱਤਾ ਗਿਆ ਪੰਜਾਬ ਸਰਕਾਰ ਨਾਲ, ਤੇ ਕੀ ਕਹਿਣਾ ਚਾਹੁੰਦੇ?
ਹਾਂ, ਇਸ ਨੂੰ ਜਿਹੜਾ ਇਹਨਾਂ ਨੇ ਅੱਜ ਦੁਬਾਰਾ ਮੈਨੂੰ ਮੰਗ ਪੱਤਰ ਦਿੱਤਾ ਹੈ, ਆਲਰੇਡੀ ਤਾਂ ਰਿਮਾਈਂਡਰ ਹੀ ਆਪਾਂ ਕਹਿ ਸਕਦੇ ਹਾਂ।
ਹਾਂਜੀ।
ਤੇ ਕਿਉਂਕਿ ਇਸ ਕੇਸ ਨੂੰ ਪਾਰਟੀ ਨੇ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਸਰਕਾਰ ਦੇ ਅੰਦਰ ਮੁੱਖ ਮੰਤਰੀ ਸਾਹਿਬ ਦੀ ਬਹੁਤ ਸੀਰੀਅਸਲੀ ਲਿਆ ਸੀ ਵੀ ਲੋਕਾਂ ਨੂੰ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਤੋਂ ਖਾਸ ਕਰਕੇ ਇਹਦੇ ਵਿੱਚ ਬਹੁਤ ਵਧੀਆ ਵੱਡਾ ਰੋਲ ਨਿਭਾਇਆ ਸਾਡੇ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਜੀ, ਜਿਨ੍ਹਾਂ ਦੇ ਪਰਿਵਾਰ ਦੇ ਵਿੱਚ ਵੀ ਉਸ ਵੇਲੇ ਕੁਰਬਾਨੀ ਹੋਈ ਹੈ, ਉਹਨਾਂ ਦੇ ਭਾਈ ਸਾਹਿਬ ਦੀ ਉਸ ਵੇਲੇ ਦੇ ਉਹ ਮੂਵਮੈਂਟ ਚੱਲ ਰਹੀ ਸੀ, ਡੈਥ ਹੋਈ ਹੈ, ਉਹਨਾਂ ਨੂੰ ਵੀ ਗੋਲੀਆਂ ਮਾਰ ਗਏ ਸੀ। ਉਹ ਡਾਕਟਰ ਸਾਹਿਬ ਤਾਂ ਦਿਨ ਰਾਤ ਲੱਗੇ ਰਹਿੰਦੇ ਇਸ ਪਰਿਵਾਰਾਂ ਨੂੰ। ਔਰ ਸਾਡਾ ਇਹ ਜਿਹੜਾ ਮਸਲਾ ਹੈ ਸੀਐਮ ਆਫਿਸ ਤੋਂ ਮੁੱਖ ਸਕੱਤਰ ਦੇ ਆਫਿਸ 'ਚ ਪਿਆ। ਅਸੀਂ ਪਿੱਛੇ ਜੇ 7-8 ਦਿਨ ਰਹਿ ਕੇ ਵੀ ਆਏ ਤੇ ਮੁੱਖ ਸਕੱਤਰ ਸਾਹਿਬ ਨਾ ਥੋੜਾ ਬਿਜ਼ੀ ਸੀਗੇ, ਤੋ ਉਹਨਾਂ ਨਾਲ ਸਾਡੀ ਮੀਟਿੰਗ ਹੋ ਨਹੀਂ ਸਕੀ। ਔਰ ਸਾਨੂੰ ਮਤਲਬ ਕਿ ਪੂਰਾ ਵਿਸ਼ਵਾਸ ਹੈ, ਮੰਤਰੀ ਸਾਹਿਬ ਨੇ ਆਪ ਕਿਹਾ ਸੀ, ਧਾਰੀਵਾਲ ਸਾਹਿਬ ਨੇ, ਕਿ ਮੈਂ ਤੁਹਾਡੇ ਨਾਲ ਜਾਊਂਗਾ, ਮੁੱਖ ਸਕੱਤਰ ਕੋਲ ਮੈਂ ਤੁਹਾਡੇ ਨਾਲ ਜਾਊਂਗਾ ਔਰ ਉੱਥੋਂ ਉਹਨਾਂ ਦਾ ਜੋ ਵੀ ਡਿਸੀਜਨ ਹੈ ਉਹਨਾਂ ਨੂੰ ਸੁਣ ਕੇ ਅਸੀਂ ਆਪ ਸਰਕਾਰ ਵੱਲੋਂ ਵੀ ਵਿੱਚ ਉਹਦੇ ਵਿੱਚ ਕੁਝ ਲਾਗੂ ਕਰਾਵਾਂਗੇ ਵੀ ਇਹ ਚੀਜ਼ਾਂ ਨੇ ਤੇ ਹੋਣੀਆਂ ਚਾਹੀਦੀਆਂ। ਇਹ ਬਿਲਕੁਲ ਮੰਗ ਇਹਨਾਂ ਦੀ ਜਾਇਜ਼ ਹੈ। ਔਰ ਜਿਹੜੇ ਇਹ ਅੱਤਵਾਦ ਦੇ ਦੌਰਾਨ ਜਿਹੜੇ ਪਰਿਵਾਰ ਪੰਜਾਬ ਛੱਡ ਕੇ ਚਲੇ ਗਏ ਜਾਂ ਉਸ ਦੌਰਾਨ ਲੋਕਾਂ ਦੀ ਮੌਤ ਹੋਈ, ਸ਼ਹੀਦੀਆਂ ਹੋਈਆਂ, ਤਾਂ ਉਹਨਾਂ ਨੂੰ ਤਾਂ ਬਣਦਾ ਹੈ, ਕਿਉਂਕਿ ਅਸੀਂ ਸੈਕੂਲਰ ਦੇਸ਼ ਦੇ ਲੋਕ ਰਹਿਣ ਵਾਲੇ ਆ। ਸਾਡੇ ਵਾਸਤੇ ਤਾਂ ਅੰਗਰੇਜ਼ ਹੀ ਵਿਦੇਸ਼ੀ ਸੀ, ਬਾਕੀ ਤਾਂ ਸਾਰੇ ਇੰਡੀਅਨ ਹੀ ਹੈ। ਤੋ ਕੋਈ ਵੀ ਇਸ ਦੇਸ਼ ਦੇ ਅੰਦਰ ਦੂਜੀ ਕੰਟਰੀ ਨਹੀਂ ਬਣ ਸਕਦੀ। ਸਾਡਾ ਭਾਰਤੀ ਸੰਵਿਧਾਨ ਮੁਤਾਬਕ ਅਸੀਂ ਭਾਰਤੀ ਸੰਵਿਧਾਨ ਨੂੰ ਮੰਨਦੇ ਆ। ਤੋ ਜਿਹੜੇ ਇਸ ਸੰਵਿਧਾਨ ਦੀ ਰਾਖੀ ਵਾਸਤੇ, ਲੋਕਤੰਤਰ ਦੀ ਰਾਖੀ ਵਾਸਤੇ ਲੜੇ ਆ, ਜਿਨ੍ਹਾਂ ਦੀਆਂ ਕੁਰਬਾਨੀਆਂ ਹੋਈਆਂ, ਜੇ ਉਹ ਸ਼ਾਇਦ ਉਹਨੂੰ ਨਾ ਲੜਦੇ ਤੇ ਸ਼ਾਇਦ ਇਹ ਦੇਸ਼ ਸਾਡਾ ਟੁੱਟ ਜਾਂਦਾ। ਜਿਨ੍ਹਾਂ ਨੇ ਖਾੜਕੂ ਟਾਈਪ ਲੋਕਾਂ ਨੇ ਇਸ ਦਾ ਮੂਵਮੈਂਟ ਛੇੜੀ ਹੋਈ ਸੀ, ਉਹ ਆਪਣੀ ਮੂਵਮੈਂਟ 'ਚ ਕਾਮਯਾਬ ਹੋ ਸਕਦੇ ਸੀ। ਪਰ ਇਸ ਦੇ ਨਾਲ ਨਾਲ ਜਿਹੜੀਆਂ ਕੁਰਬਾਨੀਆਂ ਹੋਈਆਂ, ਜਿਹੜੇ ਲੋਕ ਪਰਿਵਾਰ ਛੱਡ ਕੇ ਚਲੇ ਗਏ, ਕੋਈ ਦਿੱਲੀ ਚਲੇ ਗਿਆ, ਕਿ ਕਿਸੇ ਹੋਰ ਸਟੇਟ 'ਚ ਚਲੇ ਗਿਆ, ਤਾਂ ਉਹ ਦੁਬਾਰਾ ਪੰਜਾਬ 'ਚ ਆਏ, ਮੁੜ ਵਸੇਵਾ ਉਹਨਾਂ ਦਾ ਹੋਇਆ, ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਅਗਰ ਉਹ ਵਾਪਸ ਆਏ ਸੀ ਤਾਂ ਹੀ ਇਹ ਪੰਜਾਬ ਪੰਜਾਬ ਰਹਿ ਗਿਆ, ਭਾਰਤ ਦਾ ਹਿੱਸਾ ਰਹਿ ਗਿਆ। ਤਾਂ ਉਹ ਬਾਕੀ ਤਾਂ ਅਗਲੇ ਕਹਿੰਦੇ ਵੀ ਇੱਥੋਂ ਭੱਜੋ। ਤਾਂ ਇਹਨਾਂ ਦੀ ਬਹੁਤ ਵੱਡੀ ਕੁਰਬਾਨੀ ਹੈ। ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਸਰਕਾਰ, ਸਰਦਾਰ ਕੁਲਦੀਪ ਸਿੰਘ ਧਾਲੀਵਾਲ ਮੰਤਰੀ ਸਾਹਿਬ, ਸਾਡੀ ਪੂਰੀ ਪਾਰਟੀ ਇਸ ਵਾਸਤੇ ਬਹੁਤ ਸੰਜੀਦਾ ਹੈ। ਅਸੀਂ ਪੂਰਾ ਕੋਸ਼ਿਸ਼ ਕਰਾਂਗੇ, ਵਿਸ਼ਵਾਸ ਦਿਵਾਉਂਦੇ ਹਾਂ ਕਿ ਜੋ ਵੀ ਇਹਨਾਂ ਦੀਆਂ ਮੰਗਾਂ ਅਸੀਂ ਪੂਰੀਆਂ ਕਰਵਾ ਕੇ ਜਿਹੜਾ ਮੁੱਖ ਸਕੱਤਰ ਤੋਂ ਇਹਨਾਂ ਦੀ ਝੋਲੀ 'ਚ ਪਾਈਏ ਅੱਜ ਦੇ।